ਸਰੂਪ ਦਾ ਧਿਆਨ ਕਰੋ। ਜਦੋਂ ਵੀ ਨਿਤਨੇਮ ਕਰਨ ਤੋਂ ਪਹਿਲਾਂ, ਇਹਨੂੰ ਕਹਿੰਦੇ ਨੇ ਲਿੰਕ, ਲਿੰਕ ਦੇਣਾ। ਕੰਪਿਊਟਰ ਵਿੱਚ ਵੀ ਇਹੀ ਚੀਜ਼ ਆਉਂਦੀ ਤੇ ਲਿੰਕ ਜਦੋਂ ਤੱਕ ਨਹੀਂ ਹੁੰਦਾ ਉਦੋਂ ਤੱਕ ਸ਼ੁਰੂ ਨਹੀਂ ਹੁੰਦੀ ਗੱਲ। ਨਿਤਨੇਮ ਕਰਨ ਤੋਂ ਪਹਿਲਾਂ ਸਤਿਗੁਰਾਂ ਦਾ ਨਾਮ ਲੈਣਾ, ਸਰੂਪ ਦਾ ਧਿਆਨ ਕਰਕੇ, ਜੇ ਜ਼ਿਆਦਾ ਵੀ ਤੇਜ਼ੀ ਆ ਤਾਂ ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਦਾਸ ਪੰਜਾਂ ਬਾਣੀਆਂ ਦਾ ਨਿਤਨੇਮ ਕਰਨ ਲੱਗਿਆ, ਆਪ ਸਹਾਈ ਹੋਵੋ, ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ੋ, ਰਸ ਇਕਾਗਰਤਾ ਟਿਕਾ ਬਖਸ਼ਿਸ਼ ਕਰੋ, ਕੋਈ ਵਿਘਨ ਨਾ ਪਵੇ, ਮਿਹਰ ਕਰੋ। ਅਰਦਾਸ ਬੇਨਤੀ ਕਰਕੇ ਫਿਰ ਆਪਣਾ ਨਿਤਨੇਮ ਪ੍ਰਾਰੰਭ ਕਰ ਦਿਓ। ਇੰਨੇ ਨਾਲ ਹੀ ਸਤਿਗੁਰੂ ਦੀ ਸਹਾਇਤਾ ਹੁੰਦੀ ਹੈ। ਔਰ ਕਈਆਂ ਨੇ ਇਹ ਪ੍ਰੈਕਟੀਕਲ ਦਾ ਮੈਨੂੰ ਨਾਲ ਨਾਲ ਹੀ ਰਿਜ਼ਲਟ ਆ ਵਚੈਂਸੇ ਵੀ ਦੱਸਿਆ ਸੀ, ਹੁਣ ਇੱਥੇ ਦੀਆਂ ਸੰਗਤਾਂ ਨੇ ਦੱਸਿਆ ਵੀ ਹਾਂ ਹੁਣ ਅੱਗੇ ਨਾਲੋਂ ਫਰਕ ਹੈ। ਵੀ ਪਹਿਲਾਂ ਅਸੀਂ ਉਦਾਂ ਹੀ ਬਸ ਸਵੇਰੇ ਫਟਾਫਟ ਭੱਜ ਕੇ ਆ ਕੇ ਪੋਥੀ ਫੜ ਲਓ ਤੇ ਆਪਣਾ ਨਿਤਨੇਮ ਸ਼ੁਰੂ ਕੀਤਾ। ਕਿਸੇ ਨੂੰ ਵਿੱਚ Neend ਆਉਂਦੀ ਹੈ, ਕਿਸੇ ਦਾ ਮਨ ਨਹੀਂ ਟਿਕਦਾ ਹੈ। ਗੁਰੂ ਕਾਹਦੇ ਲਈ ਹੈ? ਇਸੇ ਨੂੰ ਗੁਰੂ ਕਹਿੰਦੇ ਨੇ ਕਿ ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ ਸੌ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹ ਸਰੂਪ ਦਾ ਧਿਆਨ ਜਿਹੜਾ ਕਰਨਾ, ਸਰੂਪ ਦਾ ਧਿਆਨ ਕਰਕੇ ਅਰਦਾਸ ਕਰ ਲੋ। ਕਿਤੇ ਵੀ ਕਦੇ ਵੀ ਕੋਈ ਔਂਕੜ ਆ ਜੇ, ਅਰਦਾਸ, ਉਸ ਅਰਦਾਸ ਕੋਈ ਜ਼ਰੂਰੀ ਫਿਰ ਉੱਥੇ ਨਾਮ ਲੈਣੇ, ਸਿਰਫ ਇੱਕ ਵਾਰ ਯਾਦ ਹੀ ਕਰ ਲਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇੰਨਾ ਜ਼ਰੂਰ ਕਹਿੰਦੇ ਮੈਨੂੰ ਯਾਦ ਤਾਂ ਕਰ ਲੈਂਦਾ, ਫਿਰ ਤੇਰੀ ਸਹਾਇਤਾ ਵੀ ਕਰਦਾ ਮੈਂ। ਇਸ ਕਰਕੇ ਹਮੇਸ਼ਾ ਯਾਦ ਕਰਨਾ। ਜਿਵੇਂ ਪਟਿਆਲੇ ਦਾ ਇੱਕ ਆਪਣਾ ਸਿੰਘ ਹੈ, ਕੁਲਵੰਤ ਸਿੰਘ ਗਰੇਵਾਲ ਆ, ਉਹ ਹਵਾਈ ਜਹਾਜ਼ ਚਲਾਉਂਦਾ ਸੀ ਪਹਿਲਾਂ, ਹੁਣ ਉਹ ਪਾਇਲਟ ਆ ਜਹਾਜ਼ਾਂ ਦੇ ਵਿੱਚ। ਕਹਿੰਦਾ ਪਹਿਲਾਂ ਸਾਨੂੰ ਭਾਰ ਢੋਣ ਵਾਲੇ ਜਹਾਜ਼ ਚਲਵਾਉਣ ਦਿੰਦੇ, ਕਿਉਂ ਸਵਾਰੀਆਂ ਵਾਲਾ ਜਹਾਜ਼ ਪਹਿਲਾਂ ਨਹੀਂ ਦਿੰਦੇ। ਕਹਿੰਦਾ ਭੋਪਾਲ ਤੋਂ ਜਹਾਜ਼ ਅਸੀਂ ਇੱਕ ਵਾਰ ਤੋਰਨਾ ਮੱਧ ਪ੍ਰਦੇਸ਼ ਚੋਂ ਭਰ ਲਿਆ ਪੂਰਾ। ਕਹਿੰਦਾ ਜਹਾਜ਼ ਮੈਂ ਦੇਖਿਆ ਹੀ ਨਹੀਂ, ਮੈਂ ਆਪਣਾ ਅਖਬਾਰ ਪੜ੍ਹ, ਉਹ ਓਵਰਲੋਡ ਹੋ ਗਿਆ। ਕਹਿੰਦਾ ਮੈਂ ਕਿਹਾ ਚੱਲ ਦੇਖੀ ਜਾਓ, ਹੁਣ ਸਾਹਮਣੇ ਉੱਥੇ ਪਹਾੜੀ ਹੈ ਏਅਰਪੋਰਟ ਦੇ। ਕਹਿੰਦਾ ਜਦੋਂ ਮੈਂ ਜਹਾਜ਼ ਰਨਵੇ ਤੇ ਪੂਰਾ ਭਜਾ ਕੇ ਉੱਪਰ ਨੂੰ ਉਡਾਇਆ, ਉਹ ਲੋਡ ਕਰਕੇ ਤਾਹਾਂ ਨੂੰ ਪੂਰਾ ਨਹੀਂ ਸੀ ਉੱਡ ਸਕਦਾ, ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ। ਕਹਿੰਦਾ ਮੈਨੂੰ ਇਹ ਸੀ ਵੀ ਹੁਣ ਬਸ ਪਹਾੜੀ ਹੈ ਸਾਹਮਣੇ, ਗਏ। ਕਹਿੰਦਾ ਉਹ ਸਟੀਅਰਿੰਗ ਜਿਹਾ ਮੈਂ ਪੂਰਾ ਉੱਪਰ ਨੂੰ ਖਿੱਚਤਾ। ਕਹਿੰਦਾ ਮੈਂ ਦੇਖ ਲਿਆ ਸਾਹਮਣੇ ਪਹਾੜੀ ਬਈ ਗਏ, ਹੁਣ ਮੌਤ ਆ ਗਈ ਸਾਹਮਣੇ। ਕਹਿੰਦਾ ਵੀ ਇਹ ਪਤਾ ਨਹੀਂ ਲੱਗਿਆ ਵੀ ਦਸਾਂ ਗੁਰਾਂ ਦਾ ਨਾਮ ਮੈਂ ਇੰਨੀ ਤੇਜ਼ੀ ਨਾਲ ਲੈ ਕੇ ਬੇਨਤੀ ਕੀਤੀ, ਮਹਾਰਾਜ ਬਚਾ ਲਓ, ਗਏ ਬਸ।
ਕਹਿੰਦਾ ਟਾਵਰ ਵਾਲੇ ਨੇ ਮੈਨੂੰ ਵਾਇਰਲੈਸ ਕੀਤੀ, ਕਹਿੰਦਾ ਉਹ ਕੀ ਹੋ ਗਿਆ, 1 ਫੁੱਟ ਦਾ ਹੀ ਫਰਕ ਰਿਹਾ ਬਸ, ਨਹੀਂ ਮਰ ਜਾਣਾ ਸੀ ਅੱਜ। ਸਤਿਗੁਰੂ ਜੀ ਸਹਾਇਤਾ ਕਰਦੇ ਨੇ। ਉਸੇ ਦਾ ਭਰਾ ਕੈਪਟਨ ਮਰਚੈਂਟ ਨੇਵੀ 'ਚ ਹੈ, ਉਹ ਮਹਾਂਪੁਰਖ ਬਾਬਾ ਕਰਤਾਰ ਸਿੰਘ ਜੀ KHALSA ਕੋਲ ਆਇਆ। ਕਹਿੰਦੇ ਮਰਚੈਂਟ ਨੇਵੀ 'ਚ ਹੈ, ਜਹਾਜ਼ਾਂ 'ਚ ਜਦੋਂ ਅਸੀਂ ਹੁੰਦੇ ਹਾਂ ਸਮੁੰਦਰ ਵਿੱਚ ਕਦੇ ਕਦੇ ਮਹਾਰਾਜ ਛੱਲਾਂ ਬਹੁਤ ਵੱਡੀਆਂ ਵੱਡੀਆਂ ਆ ਜਾਂਦੀਆਂ, ਡਰ ਲੱਗਦਾ। ਮੈਂ ਉਹਨੂੰ ਪੁੱਛਿਆ ਸੀ ਛੱਲਾਂ ਕਿੱਡੀਆਂ ਕੁ ਹੁੰਦੀਆਂ? ਕਹਿੰਦਾ ਸਾਡੇ ਜਹਾਜ਼ ਦੇ ਉੱਤੇ ਤੋਪ ਲੱਗੀ ਹੁੰਦੀ ਹੈ ਕਿ ਇੱਕ ਵਾਰ ਛੱਲ ਆਈ, ਕਹਿੰਦਾ ਤੋਪ ਦਾ ਹੀ ਮੂੰਹ ਮੋੜਤਾ ਉਹਨੇ, ਐਡੀ ਜ਼ੋਰ ਦੀ ਛੱਲ ਵੱਜੀ ਆ ਕੇ, ਖਤਰਨਾਕ ਛੱਲਾਂ। ਉਹਨੇ ਮਹਾਂਪੁਰਖਾਂ ਨੂੰ ਕਿਹਾ ਵੀ ਮੈਨੂੰ ਕੋਈ ਸ਼ਬਦ ਦੱਸੋ ਵੀ ਜੇ ਇਹੋ ਜਿਹੀ ਔਕੜ ਆ ਜੇ। ਮਹਾਂਪੁਰਖ ਕਹਿੰਦੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਇਸੇ ਕਰਕੇ ਲਿਖਿਆ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰਾ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ, ਰਾਖਤ ਹੈ ਆਪਣੋ ਕਰਦਾ ਕਰ ਪਾਪ ਸਮੂਹ ਨ ਭੇਟਨ ਪਾਵੈ, ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਕਹਿੰਦਾ ਆ ਗਿਆ ਜਦੋਂ ਸਮੁੰਦਰ ਦੇ ਚ ਇੰਨੀਆਂ ਛੱਲਾਂ ਵੀ ਹੁਣ ਲੱਗਿਆ ਵੀ ਹੁਣ ਅੱਜ ਨਹੀਂ ਬਚਣਾ, ਬਸ ਜਹਾਜ਼ ਅੱਜ ਜਾਊਗਾ, ਡੁੱਬ ਗਿਆ। ਕਹਿੰਦਾ ਮਹਾਂਪੁਰਖਾਂ ਦੀ ਫੋਟੋ ਪਈ ਸੀ, ਬਸ ਮੈਂ ਹੁਣ ਕਿ ਵੀ ਅੱਜ ਬਚਾ ਲਓ ਹੁਣ। ਔਰ ਨਾਲ ਉਹ ਸ਼ਬਦ ਸ਼ੁਰੂ ਕਰ ਲਿਆ ਰੋਗਨ ਤੇ ਅਰ ਸੋਗਨ ਤੇ। ਕਹਿੰਦਾ ਬਸ 1-2 ਮਿੰਟ ਬਾਅਦ ਐਨ ਸਮੁੰਦਰ ਸ਼ਾਂਤ ਹੋ ਗਿਆ, ਜਿਵੇਂ ਲਹਿਰ ਆਈ ਨਹੀਂ ਹੁੰਦੀ ਕੋਈ। ਮੱਖਣ ਸ਼ਾਹ ਦਾ ਜਹਾਜ਼ ਬੰਨੇ ਲਾਇਆ, ਇਹ ਸਭ ਨੂੰ ਪਤਾ। ਮਨਸੁਖ ਸ਼ਾਹੂਕਾਰ ਦਾ ਜਹਾਜ਼ ਪਹਿਲੇ ਪਾਤਸ਼ਾਹ ਨੇ ਬੰਨੇ ਲਾਇਆ। ਸਿਰਫ ਧਿਆਨ ਦੀ ਲੋੜ ਹੈ। ਕੋਈ ਕੰਮ ਕਰਨਾ ਹੈ, ਕੁਛ ਵੀ ਕਰਨਾ ਹੈ, ਪਹਿਲਾਂ ਇੱਕ ਵਾਰੀ ਸਿਰਫ ਗੁਰੂ ਸਾਹਿਬ ਦਾ ਧਿਆਨ ਕਰ ਲਓ। ਧਿਆਨ ਕਰਕੇ ਬੇਨਤੀ ਕਰਕੇ ਕਿਸੇ ਵੀ ਕਰਮ ਨੂੰ ਕਰੀਏ ਤਾਂ ਸਤਿਗੁਰੂ ਜੀ ਨਾਲ ਸਹਾਇਤਾ ਕਰਦੇ ਨੇ।
ਜੇ ਮੱਥੇ ਤੇ ਲਿਖਿਆ ਹੋਇਆ ਆਪਣੇ ਤਾਂ ਆਪਾਂ ਕਹਿ ਸਕਦੇ ਹਾਂ ਵਾਹਿਗੁਰੂ, ਨਹੀਂ ਤਾਂ ਵਿੱਚ ਖੰਘ ਹੀ ਆ ਜਾਂਦੀ, ਨਹੀਂ ਤਾਂ ਵਿੱਚ ਬੰਦਾ ਸੌਂ ਹੀ ਜਾਂਦਾ। ਜੇ ਜਦ ਆਪਾਂ ਉਹਨੂੰ ਉਠਾ ਕੇ ਪੁੱਛੀਏ ਤੂੰ ਸਤਿਨਾਮ ਵਾਹਿਗੁਰੂ ਨਹੀਂ ਕਿਹਾ, ਉਹ ਮੈਂ Neend ਹੀ ਆ ਗਈ। ਕਿਉਂਕਿ ਉਹ ਜਿਹਨੇ ਨਹੀਂ ਜਪਣਾ ਉਹਨੂੰ ਨਹੀਂ ਹੀ ਜਪਣਾ, ਉਹਨੂੰ ਜਪਾਉਣਾ ਹੀ ਨਹੀਂ, ਪਰਮੇਸ਼ਰ ਨੇ ਲਿਖਿਆ ਹੀ ਨਹੀਂ ਹੋਇਆ। ਪਰ ਇੱਕ ਚੀਜ਼ ਜਿਹੜੀ ਹੈ ਉਹ ਮਹਾਤਮਾ ਐਸਾ ਦੱਸਦੇ ਨੇ ਬਈ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠ ਕੇ ਜਿਹੜਾ ਜਾਪ ਕਰਨਾ ਹੈ, ਇਹਦਾ ਇਸ ਕਰਕੇ ਵੱਡਾ ਲਾਭ ਹੈ, ਜੇ ਮਸਤਕ ਤੇ ਨਾਮ ਵੀ ਲਿਖਿਆ ਹੋਵੇ ਤਾਂ ਵੀ ਲਿਖਿਆ ਜਾਂਦਾ। ਕਿਉਂਕਿ ਕਿਸੇ ਮਹਾਨ ਹਸਤੀ ਨੇ ਇੱਕ ਹਫ਼ਤਾ ਪਹਿਲਾਂ ਹੀ ਇਹ ਬਚਨ ਕੀਤੇ ਸੀ। ਕੋਈ ਬੜਾ ਪਹੁੰਚਿਆ ਗੁਰਮੁਖ ਪਿਆਰਾ, ਮਹਾਰਾਜ ਸੱਚੇ ਪਾਤਸ਼ਾਹ ਦਾ ਪਿਆਰਾ, ਤਾਂਹੀਓ ਇਹ ਬਚਨ ਫਿਰ ਸੰਗਤ ਵਿੱਚ ਸੁਣਾਈਦਾ। ਵੀ ਉਹ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠ ਕੇ ਘੰਟਾ 2-2 ਘੰਟੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਵੀ ਅਸੀਂ ਹੁਣ ਪੁੱਛਣਾ ਅੱਗਿਓਂ ਕਿਉਂ ਘਰ ਨਹੀਂ ਕਰ ਸਕਦੇ, ਹੋਰ ਨਹੀਂ ਕਿਤੇ ਕਰ? ਉਹ ਕਹਿੰਦੇ ਉੱਥੇ ਵੀ ਕਰੋ, ਘਰ ਵੀ ਕਰੋ, ਕਿਤੇ ਮਰਜ਼ੀ ਵਾਹਿਗੁਰੂ ਵਾਹਿਗੁਰੂ ਕਰੋ, ਪਰ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠ ਕੇ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਇਹਦੇ 'ਚ ਕੀ ਲਾਭ ਵੱਡਾ? ਜੇ ਮਸਤਕ ਉੱਤੇ ਨਹੀਂ ਵੀ ਲਿਖਿਆ ਹੁੰਦਾ ਤਾਂ ਵੀ ਲਿਖ ਦਿੰਦੇ ਮਹਾਰਾਜ। ਇਹ ਵੱਡਾ ਲਾਭ ਹੈ। ਇਸ ਕਰਕੇ ਮਹਾਰਾਜ ਦੇ ਕੋਲ ਬੈਠ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਉਹ ਮਹਾਰਾਜ ਦੇ ਕੋਲ ਬੇਨਤੀਆਂ ਵੀ ਕਰੋ ਕਿ ਜਿਵੇਂ ਮਾਤਾ ਸੁਲੱਖਣੀ ਦੇ ਕੋਈ ਪੁੱਤਰ ਨਹੀਂ ਸੀ, ਆਪ ਜੀ ਨੇ 7 ਪੁੱਤਰ ਬਖਸ਼ੇ ਨੇ। ਜੇ ਸਾਡੇ ਭਾਗਾਂ ਕਰਮਾਂ 'ਚ ਨਾਮ ਨਹੀਂ ਹਲੇ ਲਿਖਿਆ, ਨਾਮ ਦੀ ਦਾਤ ਬਖਸ਼ੋ, ਸਿੱਖੀ ਦੀ ਦਾਤ ਬਖਸ਼ੋ। ਮਹਾਰਾਜ ਦੇ ਕੋਲ ਬੈਠ ਕੇ ਐਸੀਆਂ ਮੰਗਾਂ ਮੰਗੋ ਜਿਹੜੀਆਂ ਸਾਰਿਆਂ ਨਾਲੋਂ ਸ਼੍ਰੋਮਣੀ ਮੰਗਾਂ ਹੋਣ, ਉਹੀਆਂ ਬੇਨਤੀਆਂ ਕਰੋ ਤਾਂ ਮਹਾਰਾਜ ਸਾਡੇ ਮੱਥੇ ਉੱਤੇ ਲਿਖ ਦੇਣਗੇ, ਗਿਆਨ ਹੋਵੇਗਾ। ਇਸ ਨੂੰ ਗਿਆਨ ਹੋ ਜਾਂਦਾ ਮਹਾਰਾਜ ਦੀ ਕਿਰਪਾ ਨਾਲ, ਫਿਰ ਨਹੀਂ ਵੀ ਹੋਣਾ ਤਾਂ ਵੀ ਹੋ ਜਾਂਦਾ। ਗੁਰਾਂ ਦੇ ਕੋਲ ਬੈਠਣਾ ਹੀ ਇਸੇ ਕਰਕੇ ਲਾਹੇਵੰਦ ਹੈ। ਜਿਵੇਂ ਸਲਾਰਦੀਨ ਕਾਜੀ ਨੇ ਕਿਹਾ ਸੀ ਕਿ ਤੁਸੀਂ ਜੇ ਸਿੱਖ ਦੇ ਲੇਖ ਤੁਹਾਡੇ ਕੋਲ ਆ ਕੇ ਸਿੱਧੇ ਹੁੰਦੇ ਆ, ਫਿਰ ਤੁਸੀਂ ਰੱਬ ਦੀ ਬਰਾਬਰੀ ਕਰਦੇ ਹੋ। ਮਹਾਰਾਜ ਨੇ ਮੋਹਰ ਲਾ ਕੇ ਦਿਖਾਇਆ ਸੀ, ਕਹਿੰਦੇ ਆ ਦੇਖ ਮੋਹਰ ਪੜ੍ਹ, ਮੋਹਰ ਸਿੱਧੀ ਹੋ ਗਈ, ਪਹਿਲਾਂ ਪੁੱਠੀ ਮੋਹਰ ਤੇ ਇੱਥੋਂ ਪੜ੍ਹੀ ਨਹੀਂ ਗਈ। ਇਸੇ ਤਰ੍ਹਾਂ ਹੀ ਜਿਹੜਾ ਗੁਰਸਿੱਖ ਸਾਡੇ ਆ ਕੇ ਮੱਥਾ ਟੇਕਦਾ, ਆ ਕਰਕੇ ਕੋਲ ਬੈਠਦਾ, ਉਹਦੇ ਲੇਖ ਜਿਹੜੇ ਪੁੱਠੇ ਨੇ ਉਹ ਸੁਤੇ ਸਿੱਧੇ ਸਿੱਧੇ ਹੋ ਜਾਂਦੇ ਨੇ। ਕੋਲ ਬੈਠਣ ਨਾਲ, ਮੱਥਾ ਟੇਕਣ ਨਾਲ ਹੀ ਕਿਰਪਾ ਹੋ ਜਾਂਦੀ ਹੈ।